ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Live Tej Channel, ਮੈਂ ਹਾਂ ਅਜੇ। ਅੱਜ ਅਸੀਂ ਖੜੇ ਹੈਗੇ ਆ ਇੱਕ ਬਹੁਤ ਹੀ ਐਂਟਰਟੇਨਿੰਗ ਜਿਹੜਾ ਹੈਗਾ dussehra mela ਲਗਾਇਆ ਗਿਆ ਅਜੇ ਪਾਲ ਜੀ ਉਹਨਾਂ ਦੀ ਟੀਮ ਵੱਲੋਂ। ਪਿੱਛੇ ਤੁਸੀਂ ਦੇਖ ਰਹੇ ਹੋ ਸਿੰਗਾਪੁਰ ਏਅਰਲਾਈਨ ਦਾ ਇੱਕ ਸੈਲਫੀ ਪੁਆਇੰਟ ਬਣਾਇਆ ਗਿਆ ਹੈਗਾ ਤੇ ਵੱਡੇ ਵੱਡੇ ਝੂਲੇ ਇੱਥੇ ਲਗਾਏ ਗਏ ਨੇ ਤੇ ਦੁਸਹਿਰੇ ਦਾ ਮੇਲਾ ਜਿਹੜਾ ਹੈਗਾ ਬਹੁਤ ਫੁੱਲੀ ਫਨ ਐਂਡ ਐਂਟਰਟੇਨਮੈਂਟ ਹੈਗਾ। ਵਰਧਮਾਨ ਦੇ ਆਪੋਜ਼ਿਟ ਜਿਹੜਾ ਗਰਾਊਂਡ ਹੈ ਉੱਥੇ ਲਗਾਇਆ ਗਿਆ। ਅਜੇ ਜੀ, ਹਰ ਸਾਲ ਤੁਸੀਂ ਮੇਲੇ ਦੇ ਵਿੱਚ ਕੁਝ ਨਵਾਂ ਲੈ ਕੇ ਆਉਂਦੇ ਹੋ, ਐਤਕੀ ਇੱਕ ਸੈਲਫੀ ਪੁਆਇੰਟ ਤੁਸੀਂ ਲੈ ਆਏ ਔਰ ਇਹ ਜਿਹੜਾ ਜਹਾਜ਼ ਹੈਗਾ ਉੜੇਗਾ ਵੀ?
ਦੇਖੋ ਜੀ, ਜਿਹੜਾ ਇਹ ਜਹਾਜ਼ ਹੈ ਇਹ ਕਈਆਂ ਦੇ ਸੁਪਨਾ ਹੁੰਦਾ ਬਹੁਤ। ਅਸੀਂ ਆਪ ਗਰੀਬ ਪਰਿਵਾਰਾਂ ਚੋਂ ਨਿਕਲ ਕੇ ਇੱਥੇ ਤੱਕ ਆਏ ਹਾਂ। ਬੜੇ ਲੋਕਾਂ ਦਾ ਸੁਪਨਾ ਹੁੰਦਾ ਹੈ ਕਿ ਅਸੀਂ ਵੀ ਜਹਾਜ਼ ਦੀ ਸੈਰ ਕਰੀਏ। ਇਸ ਕਰਕੇ ਅਸੀਂ ਇੱਕ ਐਰੋਪਲੇਨ ਇੱਥੇ ਬਣਾਇਆ ਪਬਲਿਕ ਸੈਲਫੀ ਪੁਆਇੰਟ ਵਾਸਤੇ। ਲੋਕ ਕਿਉਂਕਿ ਨਾ ਬਹੁਤ ਲੋਕ ਆ ਜਿਨ੍ਹਾਂ ਦਾ ਸੁਪਨਾ ਸੁਪਨਾ ਹੀ ਰਹਿ ਜਾਂਦਾ, ਇਹ ਉਹਨਾਂ ਦੇ ਸੁਪਨਿਆਂ ਦਾ ਜਹਾਜ਼ ਹੈ ਜਿਹੜਾ ਇੱਥੇ ਪੂਰਾ ਕਰਾਂਗੇ ਅਸੀਂ ਸੁਪਨੇ ਲੋਕਾਂ ਦੇ। ਉਹ ਇੱਥੇ ਆ ਕੇ ਸੈਲਫੀਜ਼ ਲੈਣਗੇ ਇਹਦੇ ਨਾਲ ਤੇ ਇੰਜੋਏ ਵੀ ਕਰਨਗੇ। ਇੱਕ ਜਿਹੜੀ ਆਪਦੀ ਫੀਲਿੰਗਸ ਹੁੰਦੀਆਂ ਲੋਕਾਂ ਦੀਆਂ ਉਹ ਪੂਰੀਆਂ ਹੋਣਗੀਆਂ। ਫਿਰ ਦੇਖੋ ਫਿਸ਼ ਟਨਲ ਹੈ, ਦੁਬਈ ਹਰ ਬੰਦਾ ਅਫੋਰਡ ਨਹੀਂ ਕਰ ਸਕਦਾ ਵਿਦੇਸ਼ 'ਚ ਜਾਣਾ, ਤੇ ਉਹ ਦੁਬਈ ਵਾਲੀ ਆਈਟਮ ਅਸੀਂ ਫਿਸ਼ ਟਨਲ ਇੱਥੇ ਲੈ ਕੇ ਆਏ ਹਾਂ, ਜਿਹੜੀ ਬਹੁਤ ਹੀ ਯੂਨੀਕ ਆਈਟਮ ਹੈ ਤੇ ਲੁਧਿਆਣੇ 'ਚ ਕਿਤੇ ਨਹੀਂ ਇੱਦਾਂ ਦੀ ਆਈਟਮ ਤੁਹਾਨੂੰ ਦੇਖਣ ਨੂੰ ਮਿਲੂਗੀ। ਉਹਦੇ ਨਾਲ ਨਾਲ ਜਿਹੜਾ ਝੂਟਾ ਵਾ ਚੰਡੋਲ ਦਾ, 32 ਸੀਟਰ ਝੂਲਾ ਸਾਡਾ, ਮਤਲਬ
ਇਹਦੀ ਹਾਈਟ ਕਿੰਨੀ ਹੈਗੀ ਹੈ? ਸਭ ਤੋਂ ਮੈਨੂੰ ਲੱਗਦਾ ਵੱਡਾ ਇਹੀ ਲੱਗਿਆ।
100-125 ਫੁੱਟ ਇਹਦੀ ਹਾਈਟ ਹੈ ਜੀ। ਏਸ਼ੀਆ ਦਾ ਸਭ ਤੋਂ ਵੱਡਾ ਝੂਲਾ ਇਹ। ਤੇ ਜਿਹੜੀ ਕਿਸ਼ਤੀ ਦਾ ਝੂਲਾ ਲੋਕੀ ਸਭ ਤੋਂ ਵੱਧ ਇੰਜੋਏ ਕਿਸ਼ਤੀ ਦੇ ਝੂਲੇ 'ਚ ਕਰਦੇ ਆ। ਬੱਚਿਆਂ ਵਾਸਤੇ ਜਿਹੜੀ ਇਲੈਕਟ੍ਰੋਨਿਕ ਕਾਰ ਰੇਸਿੰਗ, ਇਹੋ ਜਿਹੀਆਂ ਬਹੁਤ ਆਈਟਮਾਂ ਵਾ ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਸਪੈਸ਼ਲੀ ਉਹਨਾਂ ਦੇ ਵਾਸਤੇ। ਤੁਸੀਂ ਦੇਖੋ ਸ਼ੋਪਿੰਗ ਦੇ ਵਧੀਆ ਵਧੀਆ ਸਟਾਲ ਲੱਗ ਰਹੇ ਆ। ਨਵਰਾਤਰਿਆਂ ਨੂੰ ਦੇਖਦੇ ਹੋਏ ਅਸੀਂ ਖਾਣ ਪੀਣ ਦੇ ਪਿਓਰ ਵੈਜੀਟੇਬਲ ਸਟਾਲ ਜਿਹੜੇ ਇੱਥੇ ਬੁੱਕ ਕੀਤੇ ਆ। ਬੱਚਿਆਂ ਦੀ ਗੇਮਿੰਗ ਵਾਸਤੇ ਬਹੁਤ ਕੁਛ ਹੈ ਜਿਹੜਾ ਅੱਜ ਦੇ ਟਾਈਮ 'ਚ ਨਾ ਦੇਖੋ ਦੁਨੀਆ ਬਹੁਤ ਫਾਸਟ ਆ, ਲੋਕਾਂ ਕੋਲ ਸਮਾਂ ਹੈ ਨਹੀਂ, ਤੇ ਆਪਣੇ ਪਰਿਵਾਰ ਦੇ ਨਾਲ ਜਿਹੜੇ ਸਕੂਨ ਦੇ ਦੋ ਪਲ ਇੱਥੇ ਆ ਕੇ ਲੋਕ ਇੰਜੋਏ ਕਰ ਸਕਣ, ਇਸ ਵਾਸਤੇ ਅਸੀਂ ਇਹ ਮੇਲਾ ਅਫੋਰਡ ਕੀਤਾ ਵਾ ਕਿ ਜਿਹੜਾ dussehra mela, ਦੁਸਹਿਰੇ ਦਾ ਪਰਵ ਤੁਹਾਨੂੰ ਪਤਾ ਬੁਰਾਈ ਤੇ ਸੱਚਾਈ ਦੀ ਜੀਤ ਹੋਈ ਸੀ ਤੇ ਭਗਵਾਨ ਰਾਮ ਦਾ ਇਹ ਮੇਲਾ ਵਾ, ਤੇ ਅਸੀਂ ਤਾਂ ਸਾਲ 'ਚ ਇੱਕ ਵਾਰ ਇਹ ਮੇਲਾ ਆਉਂਦਾ, ਅਸੀਂ ਤਾਂ ਇਹੀ ਕਹਿੰਦੇ ਵੀ ਲੋਕ ਵੱਧ ਤੋਂ ਵੱਧ ਆਉਣ, ਇੱਥੇ ਇੰਜੋਏ ਕਰਨ ਆਪਣੇ ਪਰਿਵਾਰਾਂ ਨੂੰ ਲੈ ਕੇ। ਹਰ ਤਰ੍ਹਾਂ ਦੀ ਅਸੀਂ ਇੱਥੇ ਫੈਸਿਲਿਟੀ ਦਿੱਤੀ ਹੋਈ ਹੈ। ਕਿਸੇ ਵੀ ਤੁਸੀਂ ਲੁਧਿਆਣੇ ਦੇ ਮੇਲੇ 'ਚ ਚਲੇ ਜਾਓ, ਪਾਰਕਿੰਗ ਪਿੱਛੇ ਲੋਕਾਂ ਦੀ ਲੜਾਈ ਹੁੰਦੀ ਹੈ। ਅਸੀਂ 1000 ਤੋਂ 1500 ਗੱਡੀ ਦੀ ਪਾਰਕਿੰਗ ਸਪੇਸ ਇੱਥੇ ਦਿੱਤੀ ਹੈ ਵੀ ਕਿਸੇ ਵੀ ਫੈਮਿਲੀ ਨੂੰ ਆਪਣੀ ਕਨਵੇਸ ਖੜ੍ਹੀ ਕਰਨ 'ਚ ਕੋਈ ਪ੍ਰੋਬਲਮ ਨਾ ਹੋਵੇ। ਉੱਥੇ ਵੀ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਹੈ। ਪਰਸਨਲ ਸਿਕਿਉਰਿਟੀ ਵੀ ਹਾਇਰ ਕੀਤੀ ਹੈ, ਲੇਡੀ ਸਿਕਿਉਰਿਟੀ ਵੀ ਹਾਇਰ ਕੀਤੀ ਹੈ ਤੇ ਜੈਂਟਸ ਸਿਕਿਉਰਿਟੀ ਵੀ ਹਾਇਰ ਕੀਤੀ, ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਪੂਰੀ ਮਦਦ ਹੈ ਵੀ ਕਿਸੇ ਵੀ ਤਰ੍ਹਾਂ ਦੀ ਇਸ ਮੇਲੇ 'ਚ ਲੋਕਾਂ ਨੂੰ ਪ੍ਰੋਬਲਮ ਨਹੀਂ ਆਊਗੀ, ਇਸ ਗੱਲ ਦੀ ਅਸੀਂ ਗਾਰੰਟੀ ਦਿੰਦੇ ਹਾਂ।
ਤੇ ਇੱਕ ਨਾ ਲੋਕਾਂ ਦਾ ਹਮੇਸ਼ਾ ਸਵਾਲ ਰਹਿੰਦਾ ਹੈਗਾ, ਕਦੇ ਵੀ ਆਪਾਂ ਵੀਡੀਓ ਪਾ ਰਹੇ ਹਾਂ, ਕੁਛ ਵੀ ਪਾ ਰਹੇ ਹਾਂ, ਤੁਸੀਂ ਆਪਣੇ ਵੱਲੋਂ ਵੀਡੀਓ ਪਾਉਂਦੇ ਹੋ, ਹਮੇਸ਼ਾ ਸੇਫਟੀ ਨੂੰ ਲੈ ਕੇ ਕੋਈ ਨਾ ਕੋਈ ਸਵਾਲ ਰਹਿੰਦੇ ਹੈਗੇ ਆ। ਸੇਫਟੀ ਨੂੰ ਦੇਖਦੇ ਹੋਏ ਕਿਸ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਹੈਗੇ ਰੱਖੇ ਗਏ ਨੇ, ਕੋਈ ਵੱਡਾ ਹਾਦਸਾ ਨਾ ਹੋ ਜਾਏ ਜਿਹਨੂੰ ਲੈ ਕੇ?
ਦੇਖੋ ਜੀ, ਫਾਇਰ ਇਕਵਿਪਮੈਂਟਸ ਅਸੀਂ ਪੂਰੇ ਇੱਥੇ ਰੱਖੇ ਹੋਏ ਆ, ਪੂਰੇ ਮਤਲਬ ਹਰ ਜਗ੍ਹਾ ਅਸੀਂ ਸੈਟਅਪ ਰੱਖਿਆ ਫਾਇਰ ਇਕਵਿਪਮੈਂਟ ਦਾ। ਉਹਦੇ ਨਾਲ ਨਾਲ ਬਿਲਕੁਲ ਇਕਾਈ ਹਸਪੀਟਲ ਨਾਲ ਆ, ਉਹਨਾਂ ਨਾਲ ਸਾਡੀ ਗੱਲ ਹੋ ਚੁੱਕੀ ਹੈ। ਇੱਕ ਐਂਬੂਲੈਂਸ ਬਿਲਕੁਲ, ਕਿਉਂਕਿ ਸਾਡੀ ਕੰਧ ਦੇ ਨਾਲ ਕੰਧ ਹੈ, ਉਹਨਾਂ ਨੂੰ ਅਸੀਂ ਕਹਿ ਤਾ ਵੀ ਸਾਨੂੰ ਐਂਬੂਲੈਂਸ ਪ੍ਰੋਵਾਈਡ ਕਰਾ ਕੇ ਰੱਖੂਗੇ। ਖੁਦਾ ਨਾ ਖਾਸਤਾ ਕੋਈ ਹਾਦਸਾ ਹੁੰਦਾ ਤੇ ਅਸੀਂ ਆਪਣੇ ਵੱਲੋਂ ਪੂਰੇ ਪ੍ਰਿਪੇਅਰ ਆ। ਸਿਕਿਉਰਿਟੀ ਵਾਸਤੇ ਅਸੀਂ ਪੂਰੇ ਪੁਖਤਾ ਇੰਤਜ਼ਾਮ ਕੀਤੇ ਹੈ, ਕਿਸੇ ਦੇ ਨਾਲ ਕੋਈ ਹਾਦਸਾ ਨਾ ਹੋ ਸਕੇ, ਕੋਈ ਚੋਰੀ ਚਕਾਰੀ ਨਾ ਹੋਵੇ। ਸਾਡੀ ਪਰਸਨਲ ਸਿਕਿਉਰਿਟੀ ਵੀ ਹਾਇਰ ਕੀਤੀ ਹੋਈ ਹੈ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸਾਨੂੰ ਪੂਰੀ ਹੈਲਪ ਹੈ।
ਤੇ ਇਹ ਮੇਲਾ ਜਿਹੜਾ ਹੈਗਾ ਕਿੰਨੇ ਦਿਨਾਂ ਦੇ ਵਾਸਤੇ ਹੈਗਾ ਤੇ ਜਿਹੜੇ ਲੋਕ ਇੱਥੇ ਆਉਣਗੇ ਉਹਨਾਂ ਦੇ ਵਾਸਤੇ ਇੱਕ ਐਂਟਰੀ ਫੀਸ ਹੁੰਦੀ ਹੈਗੀ ਹੈ, ਉਹ ਕਿੰਨੀ ਕੁ ਆਪਾਂ ਰੱਖੀ ਹੋਈ ਹੈ?
ਦੇਖੋ ਜੀ, ਬੜੀ ਰੀਜਨੇਬਲ ਐਂਟਰੀ ਫੀਸ। ਅਸੀਂ ਜਿਹੜਾ ਜਹਾਜ਼ ਬਣਾਇਆ, ਉਹ ਉੱਥੋਂ ਗੇਟ ਐਂਟਰੀ ਹੈ, ਉਹ ਸਾਡੀ 30 ਰੁਪਏ ਦੇ ਕਰੀਬ ਅਸੀਂ ਗੇਟ ਐਂਟਰੀ ਰੱਖ ਰਹੇ ਹਾਂ। ਬਹੁਤ ਰੀਜਨੇਬਲ ਰੇਟ ਹੈ, ਕਿਸੇ ਨੂੰ ਕੋਈ ਜ਼ਿਆਦਾ ਫੀਸ ਨਹੀਂ ਹੈ, ਕਿਸੇ ਨੂੰ ਦੁਖਦਾ ਨਹੀਂ। ਕਿਤੇ ਪਾਰਕਿੰਗ ਵੀ ਜਾਂਦਾ ਬੰਦਾ 30-50 ਰੁਪਏ ਤਾਂ ਗੱਡੀ ਦੇ ਦੇ ਦਿੰਦਾ, ਤੇ 30 ਰੁਪਏ ਅਸੀਂ ਗੇਟ ਐਂਟਰੀ ਰੱਖੀ ਹੈ ਤੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਾ ਹੋਵੇ, ਉਹਦੀ ਅਸੀਂ ਪੂਰਾ ਧਿਆਨ ਰੱਖਾਂਗੇ।
ਤੇ ਕੀ ਮੈਸੇਜ ਦੋਗੇ ਲੋਕ ਜਿਹੜੇ ਤੁਹਾਨੂੰ ਦੇਖ ਰਹੇ ਨੇ?
ਬਸ ਵੱਧ ਤੋਂ ਵੱਧ ਲੋਕ ਆ ਕੇ ਇੱਥੇ ਮੇਲੇ ਦਾ ਆਨੰਦ ਮਾਣਨ। ਅਸੀਂ ਲੋਕਾਂ ਦੇ ਵਾਸਤੇ ਹੀ ਸਮਰਪਿਤ ਹੈ, ਲੋਕਾਂ ਵਾਸਤੇ ਹੀ ਮੇਲਾ ਆਰਗੇਨਾਈਜ਼ ਕੀਤਾ। ਜੇ ਪਬਲਿਕ ਜਿੰਨਾ ਜ਼ਿਆਦਾ ਆਪਣਾ ਇੱਥੇ ਰੁਝਾਨ ਦਊਗੀ, ਕਿਉਂਕਿ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਕਾਰੋਬਾਰ ਕਰਨ ਆਏ ਆ, ਝੂਲਿਆਂ ਵਾਲੇ, ਖਾਣ ਪੀਣ ਦੇ ਸਟਾਲ, ਸ਼ੋਪਿੰਗ ਵਾਲੇ, ਇਹ ਸਾਰੇ ਅੱਡ ਅੱਡ ਸਟੇਟਾਂ 'ਚੋਂ ਆਏ ਹੋਏ ਆ। ਜੇ ਇਹ ਪਬਲਿਕ ਜਿੰਨੀ ਵੱਧ ਤੋਂ ਵੱਧ ਆਊਗੀ, ਜਿੰਨੀ ਵੱਧ ਤੋਂ ਵੱਧ ਸ਼ੋਪਿੰਗ ਕਰੂਗੀ, ਝੂਲੇ ਲਊਗੀ, ਇੰਜੋਏ ਕਰੂਗੀ, ਇਹ ਲੋਕਾਂ ਦਾ ਵੀ ਦੁਬਾਰਾ ਇਸ ਗਰਾਊਂਡ 'ਚ ਆ ਕੇ ਮੇਲਾ ਲਾਉਣ ਦਾ ਕਰੇਜ਼ ਵਧੂਗਾ। ਜੇ ਪਬਲਿਕ ਘੱਟ ਆਊਗੀ ਤੇ ਫਿਰ ਇਹ ਇਹਨਾਂ ਦਾ ਵੀ ਵਿਚਾਰਿਆਂ ਦਾ ਕਾਰੋਬਾਰ ਆ, ਉਹਦੇ 'ਤੇ ਵੀ ਅਸਰ ਹੁੰਦਾ, ਫਿਰ ਉਹ ਦੁਬਾਰਾ ਨਹੀਂ ਆਊਗੇ। ਇਸ ਕਰਕੇ ਲੁਧਿਆਣੇ ਦੀ ਜਨਤਾ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਵੱਧ ਚੜ੍ਹ ਕੇ ਆਪਣੇ ਪਰਿਵਾਰਾਂ ਨੂੰ ਲੈ ਕੇ ਇੱਥੇ ਆਓ ਤੇ ਇੰਜੋਏ ਕਰੋ।
Thank you ਭਾਜੀ। ਇਹ ਸੀਗੇ ਆਰਗੇਨਾਈਜ਼ਰ ਜਿਨ੍ਹਾਂ ਨੇ ਮੇਲਾ ਲਗਾਇਆ ਹੈਗਾ। ਅਸੀਂ ਤੁਹਾਨੂੰ ਦਿਖਾ ਦਈਏ, ਜਿਹੜਾ ਸੈਲਫੀ ਪੁਆਇੰਟ ਇਹਨਾਂ ਨੇ ਬਣਾਇਆ ਹੈਗਾ, ਉਹ ਹੈਗਾ ਸਿੰਗਾਪੁਰ ਏਅਰਲਾਈਨਸ, ਜਿੱਥੋਂ ਐਂਟਰੀ ਹੋਏਗੀ। ਝੂਲੇ ਜਿਹੜੇ ਲਗਾਏ ਹੈਗੇ, ਬਹੁਤ ਵੱਡੇ ਵੱਡੇ ਲਗਾਏ। 100 ਫੁੱਟ ਦਾ ਜਿਹੜਾ ਇਹਨਾਂ ਨੇ ਕਿਹਾ ਹੈਗਾ ਝੂਲਾ ਲਗਾਇਆ ਗਿਆ ਹੈਗਾ, ਜਿਹੜਾ ਤੁਸੀਂ ਦੇਖ ਰਹੇ ਹੋ ਝੂਲਾ ਹੈਗਾ। ਉਸ ਤੋਂ ਬਾਅਦ ਜਿਹੜੀ ਹੈਗੀ ਸਫਾਈ ਦਾ ਪੂਰਾ ਇੰਤਜ਼ਾਮ ਰੱਖਿਆ ਹੈਗਾ। ਉਹ ਇੱਕ ਇਹਨਾਂ ਨੇ ਜਿਹੜਾ ਹੈਗਾ ਫਿਸ਼ ਟਨਲ ਬਣਾਈ ਹੈ। ਫਿਸ਼ carnival ਜਿਹੜਾ ਹੈਗਾ ਉਹ ਹਰ ਵਾਰੀ ਕਿਤੇ ਨਾ ਕਿਤੇ ਮੇਲੇ ਤੇ ਦਿਖਦਾ ਹੈਗਾ, ਲੇਕਿਨ ਇੱਥੇ ਬਣਾਇਆ ਗਿਆ ਹੈਗਾ। ਔਰ ਜੇ ਤੁਸੀਂ ਇਸ ਮੇਲੇ ਨੂੰ ਦੇਖਣਾ ਚਾਹੁੰਦੇ ਹੋ, ਬੱਚਿਆਂ ਨੂੰ ਲੈ ਕੇ ਆਉਣਾ ਚਾਹੁੰਦੇ ਹੋ, ਫੈਮਿਲੀ ਨੂੰ ਲੈ ਕੇ ਆਉਣਾ ਚਾਹੁੰਦੇ ਹੋ, ਇਹ ਲੱਗਿਆ ਹੈਗਾ ਲੁਧਿਆਣਾ ਦੇ ਚੰਡੀਗੜ੍ਹ ਰੋਡ, ਵਰਧਮਾਨ ਮਿਲ ਦੇ ਆਪੋਜ਼ਿਟ ਜਿਹੜਾ ਗਰਾਊਂਡ ਹੈਗਾ, ਉਸ ਗਰਾਊਂਡ ਦੇ ਵਿੱਚ ਇਹ ਮੇਲਾ ਲੱਗਿਆ ਹੈਗਾ। ਅੱਗੇ ਦੀ ਅਪਡੇਟ ਲੈ ਕੇ ਅਸੀਂ ਫੇਰ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ live Tej channel.